ਲਓ ਜੀ, ਹੰਸਰਾਜ ਹੰਸ ਤੋਂ ਬਾਅਦ ਹੁਣ ਬੀਜੇਪੀ ਦੇ ਜਲੰਧਰ ਤੋਂ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਪਹਿਲਾਂ ਕਾਂਗਰਸ 'ਚ ਹੁੰਦੇ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ ਤੇ ਹੁਣ ਬੀਜੇਪੀ ਚਲੇ ਗਏ, ਉਹਨਾਂ ਦਾ ਕਿਸਾਨਾਂ ਦੇ ਨਾਲ ਵੱਡਾ ਪੰਗਾ ਪੈ ਗਿਆ। ਤੇ ਕੱਲ ਸੁਸ਼ੀਲ ਕੁਮਾਰ ਰਿੰਕੂ ਨੇ ਕਿਸਾਨਾਂ ਨੂੰ ਗੁੰਡੇ ਤੱਕ ਕਹਿ ਦਿੱਤਾ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਦਲਿਤ ਸਮਾਜ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ, ਇਹ ਗੁੰਡੇ ਨੇ। ਇਹ ਗੱਲ ਹੋਈ ਕਿਉਂ? ਸਭ ਤੋਂ ਪਹਿਲਾਂ ਤਾਂ ਜਿਹੜੇ ਸੁਨੀਲ ਜਾਖੜ ਸਾਹਿਬ ਨੇ, ਬੀਜੇਪੀ ਦੇ ਪੰਜਾਬ ਪ੍ਰਧਾਨ, ਉਹਨਾਂ ਨੇ ਵੀ ਜਿਹੜੀਆਂ ਕਿਸਾਨਾਂ ਨੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਬਹਿਸ ਲਈ ਬੀਜੇਪੀ ਨੂੰ ਸੱਦਾ ਦਿੱਤਾ ਸੀ, ਜਦੋਂ ਉਹ ਨਹੀਂ ਆਏ ਤਾਂ ਕਿਸਾਨਾਂ ਨੇ ਖਾਲੀ ਕੁਰਸੀਆਂ ਤੇ ਉਹਨਾਂ ਦੀਆਂ ਫੋਟੋਆਂ ਲਾਈਆਂ। ਉਸ ਤੋਂ ਬਾਅਦ ਸੁਨੀਲ ਜਾਖੜ ਨੇ ਵੀ ਕਿਸਾਨ ਆਗੂਆਂ ਤੇ ਕਿਸਾਨਾਂ ਨੂੰ ਡਰਾਮੇਬਾਜ਼ ਕਿਹਾ ਔਰ ਇਹ ਕਿਹਾ ਕਿ ਖੇਤੀ ਮੁੱਦਿਆਂ ਦਾ ਮਜ਼ਾਕ ਬਣਾ ਰਹੇ ਨੇ। ਉਸ ਤੋਂ ਬਾਅਦ ਫਿਰ ਕੱਲ ਸੁਸ਼ੀਲ ਕੁਮਾਰ ਰਿੰਕੂ ਜਦੋਂ ਉਹ ਨਕੋਦਰ ਦੇ ਵਿੱਚ ਗਏ ਇੱਕ ਸਮਾਗਮ ਦੇ ਵਿੱਚ, ਤਾਂ ਉੱਥੇ ਜਦੋਂ ਕਿਸਾਨਾਂ ਨੂੰ ਪਤਾ ਲੱਗਦਾ ਹੈ ਤਾਂ ਕਿਸਾਨ ਵੀ ਭਾਰੀ ਗਿਣਤੀ 'ਚ ਵਿਰੋਧ ਕਰਨ ਦੇ ਲਈ ਉੱਥੇ ਆਉਂਦੇ ਨੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦੇ ਵਿਰੋਧ ਕਰਨ ਦਾ ਸੱਦਾ ਦਿੱਤਾ ਹੋਇਆ। ਤਾਂ ਉੱਥੇ ਜਦੋਂ ਸੁਸ਼ੀਲ ਕੁਮਾਰ ਰਿੰਕੂ ਦੇ ਖਿਲਾਫ ਕਿਸਾਨ ਨਾਅਰੇਬਾਜ਼ੀ ਕਰਦੇ ਨੇ ਤਾਂ ਸੁਸ਼ੀਲ ਕੁਮਾਰ ਰਿੰਕੂ ਵੀ ਫਿਰ ਭੜਕ ਜਾਂਦੇ ਨੇ, ਉਹ ਕਿਸਾਨਾਂ ਨੂੰ ਗੁੰਡੇ ਤੱਕ ਕਹਿਣ ਤੱਕ ਚਲੇ ਜਾਂਦੇ ਨੇ ਔਰ ਇੱਥੋਂ ਤੱਕ ਕਹਿੰਦੇ ਨੇ ਕਿ ਦਲਿਤ ਸਮਾਜ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ। ਸੋ ਦੇਖੋ, ਲਗਾਤਾਰ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਬੀਜੇਪੀ ਦੇ ਵਿਰੋਧ ਦਾ ਮੁੱਦਾ ਬਹੁਤ ਭਖਿਆ ਹੋਇਆ। ਭਾਵੇਂ ਹਰਿਆਣਾ ਤੇ ਪੰਜਾਬ ਦੇ ਵਿੱਚ ਵੋਟਾਂ ਸਭ ਤੋਂ ਆਖਰੀ ਪੜਾਅ, ਸੱਤਵੇਂ ਪੜਾਅ ਦੇ ਵਿੱਚ ਰੱਖੀਆਂ ਗਈਆਂ, ਪਰ ਇਹਦੇ ਬਾਵਜੂਦ ਵੀ ਹੰਸਰਾਜ ਹੰਸ ਬੀਜੇਪੀ ਦੇ ਉਮੀਦਵਾਰ ਫਰੀਦਕੋਟ ਤੋਂ ਨੇ, ਰੋਜ਼ਾਨਾ ਹੀ ਉਹਨਾਂ ਦਾ ਵਿਰੋਧ ਹੋ ਰਿਹਾ। ਇਹ ਜਿਹੜੇ ਬਿੱਟੂ, ਰਵਨੀਤ ਬਿੱਟੂ ਕਾਂਗਰਸ ਤੋਂ ਬੀਜੇਪੀ ਚ ਗਏ ਨੇ, ਉਹਨਾਂ ਦਾ ਵਿਰੋਧ ਵੀ ਕਿਸਾਨਾਂ ਨੇ ਜੰਮ ਕੇ ਕੀਤਾ ਦੋ ਤਿੰਨ ਥਾਵਾਂ ਤੇ। ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਦਾ ਵਿਰੋਧ ਹੋ ਰਿਹਾ। ਚਾਰ ਚਫੇਰੇ ਬੀਜੇਪੀ ਦਾ ਵਿਰੋਧ ਜਿਹੜਾ ਉਹ ਕਿਸਾਨਾਂ ਦੁਆਰਾ ਕੀਤਾ ਜਾ ਰਿਹਾ। ਜਿਹੜੇ ਹੰਸਰਾਜ ਹੰਸ ਨੇ, ਉਹਨਾਂ ਨੇ ਹੁਣ ਤੱਕ ਕਿਸਾਨਾਂ ਨੂੰ ਗੁੰਡੇ ਜਾਂ ਬਦਮਾਸ਼ ਤੱਕ ਕਹਿਣ ਦੀ ਗੱਲ ਨਹੀਂ ਕੀਤੀ। ਉਹ ਇਹੀ ਕਹਿੰਦੇ ਰਹੇ ਕਿ ਮੇਰਾ ਹੀ ਵਿਰੋਧ ਕਿਉਂ ਹੋ ਰਿਹਾ, ਪਰ ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ, ਕਿਸੇ ਬੰਦੇ ਦਾ, ਕਿਸੇ ਵਿਅਕਤੀ ਦਾ ਵਿਰੋਧ ਅਸੀਂ ਕਰ ਹੀ ਨਹੀਂ ਰਹੇ। ਜਿਹੜਾ ਵੀ ਵਿਅਕਤੀ ਬੀਜੇਪੀ ਦੀਆਂ ਨੀਤੀਆਂ ਨੂੰ ਲੈ ਕੇ ਸਾਡੇ ਪਿੰਡਾਂ 'ਚ ਆਏਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਇਹ ਗੱਲ ਕਿਸਾਨ ਲਗਾਤਾਰ ਕਹਿ ਰਹੇ ਨੇ। ਔਰ ਤੁਸੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਨੇ ਜਿੰਨੀ ਵੱਡੀ ਗੱਲ ਕਿਸਾਨਾਂ ਬਾਰੇ ਬੋਲੀ ਹੈ, ਇਸ ਤੋਂ ਬਾਅਦ ਜਾਪਦਾ ਹੈ ਕਿ ਹੁਣ ਕਿਸਾਨਾਂ ਦਾ ਤੇ ਬੀਜੇਪੀ ਦਾ ਵਿਰੋਧ ਹੋਰ ਵੀ ਵੱਧ ਸਕਦਾ ਹੈ, ਤਿੱਖਾ ਹੋ ਸਕਦਾ ਹੈ। ਪੂਰੇ ਭਾਰਤ ਦੇ ਵਿੱਚ ਸੱਤ ਪੜਾਵਾਂ ਦੇ ਵਿੱਚ ਚੋਣਾਂ ਚੋਣ ਕਮਿਸ਼ਨ ਨੇ ਰੱਖੀਆਂ ਸੀ। ਸੱਤਾਂ ਦੇ ਵਿੱਚ ਸਭ ਤੋਂ ਆਖਰੀ ਪੜਾਅ ਦੇ ਵਿੱਚ ਚੋਣਾਂ ਪੰਜਾਬ ਤੇ ਹਰਿਆਣੇ 'ਚ ਰੱਖੀਆਂ ਗਈਆਂ।
ਇਹਦੇ ਉੱਪਰ ਵੀ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ ਇਹ ਸ਼ਾਇਦ ਇਸ ਲਈ ਰੱਖੀਆਂ ਗਈਆਂ ਲਾਸਟ ਤੇ, ਕਿਉਂਕਿ ਜੇਕਰ ਪਹਿਲਾਂ ਰੱਖੀਆਂ ਜਾਂਦੀਆਂ ਤਾਂ ਜਿੰਨਾ ਵੱਡਾ ਵਿਰੋਧ ਬੀਜੇਪੀ ਦਾ ਪੰਜਾਬ ਤੇ ਹਰਿਆਣੇ 'ਚ ਹੋਣਾ ਹੈ ਤਾਂ ਉਹ ਪੂਰੇ ਦੇਸ਼ ਨੂੰ ਪਤਾ ਲੱਗਣਾ ਸੀ ਤੇ ਪੂਰੇ ਦੇਸ਼ ਦੇ ਉੱਪਰ ਇਸ ਗੱਲ ਦਾ ਅਸਰ ਜਾਣਾ ਸੀਗਾ। ਇਸ ਕਰਕੇ ਕੁਝ ਕਿਸਾਨ ਆਗੂ ਕਹਿੰਦੇ ਨੇ ਕਿ ਚੋਣਾਂ ਵੀ ਪੰਜਾਬ ਤੇ ਹਰਿਆਣੇ ਦੀਆਂ ਸਭ ਤੋਂ ਅਖੀਰ ਦੇ ਉੱਪਰ ਰੱਖੀਆਂ ਗਈਆਂ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਤਿੰਨ ਖੇਤੀ ਕਾਨੂੰਨਾਂ ਤੋਂ ਕਿਸਾਨਾਂ ਦਾ ਬੀਜੇਪੀ ਦੇ ਖਿਲਾਫ ਜਿਹੜਾ ਉਹ ਵੱਡਾ ਰੋਸ ਬਣਿਆ ਹੋਇਆ, ਔਰ ਉਸ ਤੋਂ ਬਾਅਦ ਜਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਖਤਮ ਕਰਕੇ ਦਿੱਲੀ ਤੋਂ ਉਠਾਇਆ ਗਿਆ ਸੀ ਤਾਂ ਉਸ ਵਕਤ ਐਮਐਸਪੀ ਗਰੰਟੀ ਕਾਨੂੰਨ ਸਮੇਤ ਕਈ ਮੰਗਾਂ ਕਿਸਾਨਾਂ ਦੀਆਂ ਉੱਪਰ ਕੇਂਦਰ ਸਰਕਾਰ ਨਾਲ ਸਹਿਮਤੀ ਬਣ ਕੇ ਉੱਠਿਆ ਗਿਆ ਸੀ। ਪਰ ਉਸ ਤੋਂ ਬਾਅਦ ਕਿਸਾਨਾਂ ਦਾ ਇਹ ਦੋਸ਼ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਸਾਡੇ ਨਾਲ ਧੋਖਾ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਜਿਹੜੇ ਦੂਸਰੀਆਂ ਪਾਰਟੀਆਂ ਦੇ ਆਗੂ ਸੀ ਉਹ ਬੀਜੇਪੀ 'ਚ ਗਏ ਨੇ, ਜਿਨ੍ਹਾਂ ਚੋਂ ਸੁਸ਼ੀਲ ਕੁਮਾਰ ਰਿੰਕੂ ਵੀ ਇੱਕ ਨੇ। ਜਿੱਥੇ ਸੁਸ਼ੀਲ ਕੁਮਾਰ ਰਿੰਕੂ ਨੇ ਕਿਸਾਨਾਂ ਨੂੰ ਗੁੰਡੇ ਤੱਕ ਕਹਿ ਦਿੱਤਾ ਹੈ, ਉੱਥੇ ਹੀ ਕਿਸਾਨ ਵੀ ਸੁਸ਼ੀਲ ਕੁਮਾਰ ਰਿੰਕੂ ਨੂੰ ਦੋਗਲੇਪਣ ਦੀ ਹੱਦ ਕਹਿੰਦੇ ਨੇ, ਔਰ ਉਹ ਕਹਿੰਦੇ ਨੇ ਕਿ ਕੀ ਇਹ ਦੋਗਲੀ ਨੀਤੀ ਨਹੀਂ ਹੈ ਕਿ ਪਹਿਲਾਂ ਤੁਸੀਂ ਕਾਂਗਰਸ 'ਚ ਹੁੰਦੇ ਸੀ ਤੇ ਤੁਸੀਂ ਆਮ ਆਦਮੀ ਪਾਰਟੀ ਤੇ ਬੀਜੇਪੀ ਦੋਨਾਂ ਨੂੰ ਗਲਤ ਕਹਿੰਦੇ ਸੀ, ਫਿਰ ਤੁਸੀਂ ਆਮ ਆਦਮੀ ਪਾਰਟੀ 'ਚ ਚਲੇ ਗਏ, ਤੁਸੀਂ ਕਾਂਗਰਸ ਤੇ ਬੀਜੇਪੀ ਦੋਨਾਂ ਨੂੰ ਗਲਤ ਕਹਿੰਦੇ ਰਹੇ, ਹੁਣ ਤੁਸੀਂ ਬੀਜੇਪੀ 'ਚ ਚਲੇ ਗਏ ਹੋ ਤੇ ਤੁਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਗਲਤ ਕਹਿ ਰਹੇ ਹੋ ਤੇ ਨਾਲ ਤੁਸੀਂ ਕਿਸਾਨਾਂ ਨੂੰ ਵੀ ਗੁੰਡੇ ਤੱਕ ਕਹਿਣ ਤੱਕ ਚਲੇ ਗਏ ਹੋ। ਕਿਸਾਨ ਕਹਿੰਦੇ ਨੇ ਕਿ ਤੁਹਾਡੀ ਜ਼ਬਾਨ ਦਾ ਮੁੱਲ ਕੀ ਹੈ, ਤੁਹਾਡਾ ਸਟੈਂਡ ਕਿੱਥੇ ਹੈ ਔਰ ਤੁਸੀਂ ਕਿਸ ਮੂੰਹ ਦੇ ਨਾਲ ਸਾਨੂੰ ਗੁੰਡੇ ਕਹਿੰਦੇ ਹੋ, ਤੁਹਾਡਾ ਤਾਂ ਆਪਣਾ ਹੀ ਕੋਈ ਸਟੈਂਡ ਨਹੀਂ ਹੈ। ਸੋ ਲਗਾਤਾਰ ਪੰਜਾਬ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ, ਬੀਜੇਪੀ ਪੰਜਾਬ ਦੇ ਵਿੱਚ ਪੈਰ ਲਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਇਸੇ ਕਰਕੇ ਹੀ ਬੀਜੇਪੀ ਨੇ ਲਗਾਤਾਰ ਕੋਸ਼ਿਸ਼ਾਂ ਕਰਕੇ ਕਾਂਗਰਸ ਦੇ ਅੱਧੇ ਤੋਂ ਵੱਧ ਸੀਨੀਅਰ ਨੇਤਾ ਜਿਹੜੇ ਆ ਉਹ ਬੀਜੇਪੀ ਦੇ ਅੰਦਰ ਲੈ ਲਏ ਨੇ, ਔਰ ਦੂਸਰੀਆਂ ਪਾਰਟੀਆਂ ਦੇ ਵਿੱਚ ਵੀ ਬੀਜੇਪੀ ਲਗਾਤਾਰ ਜਿਹੜੇ ਵੱਡੇ ਨੇਤਾ ਨੇ ਉਹਨਾਂ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕਰ ਰਹੀ ਹੈ। ਬੀਜੇਪੀ ਦਾ ਇਹ ਕਹਿਣਾ ਹੈ ਕਿ ਜੇਕਰ ਹੁਣ ਤੱਕ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਰਲ ਕੇ ਚੱਲਦੇ ਰਹੇ ਹਾਂ, ਸਾਨੂੰ ਪੰਜਾਬ 'ਚ ਸਾਡਾ ਆਜ਼ਾਦ ਤੌਰ ਤੇ ਕੋਈ ਬਹੁਤਾ ਆਧਾਰ ਨਹੀਂ ਸੀ ਜਾਪਦਾ, ਪਰ ਹੁਣ ਸਾਨੂੰ ਇਹ ਜਾਪਣ ਲੱਗਿਆ ਕਿ ਅਸੀਂ ਪੰਜਾਬ ਦੇ ਵਿੱਚ ਆਜ਼ਾਦ ਤੌਰ ਤੇ ਵੀ ਆਪਣੀ ਪਾਰਟੀ ਨੂੰ ਚਲਾ ਸਕਦੇ ਹਾਂ। ਤੇ ਉਹ ਕਹਿੰਦੇ ਨੇ ਕਿ ਇਸ ਵਾਰ ਲਾਜ਼ਮੀ ਤੌਰ ਤੇ ਸਾਡੀ ਵੋਟ ਪਰਸੈਂਟੇਜ ਪੰਜਾਬ ਦੇ ਵਿੱਚ ਵਧੇਗੀ। ਜਿਹੜੀ ਬੀਜੇਪੀ ਆ ਉਹ ਸੱਚਮੁੱਚ ਸੁਸ਼ੀਲ ਕੁਮਾਰ ਰਿੰਕੂ ਨੇ ਜਿਵੇਂ ਦਲਿਤ ਭਾਈਚਾਰੇ ਨੂੰ ਸੰਬੋਧਨ ਹੋ ਕੇ ਵਿਰੋਧ ਦੀ ਗੱਲ ਕੀਤੀ ਹੈ, ਤਾਂ ਪੰਜਾਬ ਦੇ ਵਿੱਚ ਬੀਜੇਪੀ ਕਿਸਾਨ ਕਹਿੰਦੇ ਨੇ, ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਦਲਿਤ ਭਾਈਚਾਰੇ ਤੇ ਜਿਹੜੇ ਮਜ਼ਦੂਰ ਭਾਈਚਾਰੇ ਆ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ, ਖਿੱਚਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਸੋ ਕੱਲ੍ਹ ਜਦੋਂ ਨਕੋਦਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਆਪਣੇ ਚੋਣ ਪ੍ਰਚਾਰ ਲਈ ਜਾਂਦੇ ਨੇ, ਤਾਂ ਉੱਥੇ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ ਲੈ ਕੇ ਪਹੁੰਚ ਜਾਂਦੀਆਂ ਨੇ, ਨਾਅਰੇਬਾਜ਼ੀ ਸ਼ੁਰੂ ਹੁੰਦੀ ਆ, ਰਿੰਕੂ ਦੇ ਨਾਲ ਤਣਾਅ ਬਣਦਾ ਤੇ ਫਿਰ ਰਿੰਕੂ ਕਿਸਾਨਾਂ ਨੂੰ ਗੁੰਡਾਗਰਦੀ ਕਰਨ ਵਾਲੇ ਤੇ ਇੱਥੋਂ ਤੱਕ ਕਹਿਣ ਤੱਕ ਚਲਾ ਜਾਂਦਾ ਹੈ ਕਿ ਜਿਹੜਾ ਦਲਿਤ ਭਾਈਚਾਰਾ ਹੈ ਉਸ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ। ਸੋ ਇਹ ਸਾਰੀ ਘਟਨਾ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ Dr. Bakhshish Azad. ਬਹੁਤ ਮਿਹਰਬਾਨੀ, ਸ਼ੁਕਰੀਆ।